ਓਟ ਪਰਮਾਤਮਾ ਦੀ ਹੈ ਜੀ, ਪਾਸਾ ਮਾਲਕ ਦਾ ਮੇਰੇ ਦਾ ਇੱਥੇ। ਹਾਂ, ਆਪ ਛੁਆਈ ਨੇ ਦਸਵੇਂ ਪਾਤਸ਼ਾਹ।
ਚੱਲ ਰਿਹਾ।
ਵੱਡਾ ਪ੍ਰਬੰਧ ਤਾਂ ਹੀ ਚੱਲ ਰਿਹਾ, ਨਹੀਂ ਤਾਂ ਚਾਰ ਬੰਦੇ ਵੀ ਨਹੀਂ ਇਕੱਠੇ ਹੋ ਸਕਦੇ ਪੁੱਤ। ਐ ਨਹੀਂ ਕਹਿੰਦੇ ਵੀ ਇਹ ਤੂੰ ਉੱਥੇ ਮਰ ਜਾਏ ਅਸੀਂ ਸਾਨੂੰ ਪੈਸੇ ਮਿਲ ਜਾਣਗੇ। ਨਾ ਨਾ, ਮੈਂ ਰੱਬ ਦਾ ਦਿੱਤਾ ਬਹੁਤ ਕੁਛ ਆ। ਉਹ ਤਾਂ ਬਾਗੋ ਬਾਗ ਨੇ ਕਹਿੰਦੇ ਸੇਵਾ ਜਿਹੜੀ ਤੈਨੂੰ ਲਾਈ ਆ ਨਾ ਰੱਬ ਨੇ, ਇਹ ਸੇਵਾ ਡਟ ਕੇ ਕਰ।
ਹਾਂ
ਇਹ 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 ਇਕੱਲੇ ਇਕੱਲੇ ਸਾਡਾ ਨਹੀਂ ਕੰਮ, ਸਾਰੇ ਸਾਰੀ ਦੁਨੀਆ ਦਾ, ਸਾਰੇ ਕਿਸਾਨਾਂ ਦਾ ਕੰਮ ਆ। ਅਸੀਂ ਹੱਥ ਬੰਨ੍ਹ ਕੇ ਆਏ ਬੇਨਤੀ ਕਰਦੇ ਹਾਂ ਵੀ ਹੁਣ ਤਾਂ ਤੁਸੀਂ ਨਿਕਲਿਓ ਪਿੰਡਾਂ ਚੋਂ। ਇਹ ਬਿਠਾਇਆ ਮੋਦੀ ਨੇ ਜੀ, ਸਰਕਾਰਾਂ ਨੇ ਬਿਠਾਇਆ।
ਹਾਂ ਹਾਂ
ਹਾਂ, ਨਹੀਂ ਕਾਹਨੂੰ ਬਹਿੰਦੇ ਸੀ ਜੀ ਸਰ। ਉਦੋਂ ਤਾਂ ਫੌਜੀਆਂ ਦੀਆਂ ਐ ਬਾਹਾਂ ਫੜ ਕੇ ਲੈ ਕੇ ਜਾਂਦੇ ਸੀ ਵੀ ਫੌਜ 'ਚ ਚਲੋ ਭਰਤੀ ਕਰੀਏ ਤੁਹਾਨੂੰ।
ਹਾਂ
ਇੱਥੇ ਹੁਣ ਪੈਸੇ ਦੇ ਕੇ ਵੀ ਨਹੀਂ ਰੱਖਦੇ। ਐਂ ਖੂਹ ਹੁੰਦਾ ਸੀ ਸਾਡੇ ਪਿੰਡ ਦੇ ਲਾਉਣੇ ਪੰਡੋਰੀ 'ਚ, ਉਹ ਖੂਹ ਦੇ ਵਿੱਚੋਂ ਦੋ ਦੋ ਮਹੀਨੇ ਪਾਣੀ ਤਹਾਂ ਨੂੰ ਨਿਕਲਦਾ ਮੈਂ ਦੇਖਿਆ।
ਹਾਂ ਹਾਂ
ਚੌਲਾਂ ਨੇ ਕਿਸਾਨਾਂ ਤੇ ਕਰਜ਼ਾ ਚਾੜ੍ਹਿਆ ਗਾ, ਪਾਣੀ ਵੀ ਮੁਕਾਇਆ। ਨਰਮਾ ਤਾਂ ਨਹੀਂ ਹੁੰਦਾ, ਸੁੰਡੀ ਖਾ ਜਾਂਦੀ ਹੈ ਜੀ। ਉਹ ਉਹ ਵੀ ਟਾਈਮ ਪੀ ਉਹ ਗੁਲਾਬੀ ਸੁੰਡੀ ਖਾਈ ਜਾਂਦੀ ਸੀ, ਉਹ ਮਰਦੀ ਨਹੀਂ ਸੀ।
ਹਾਂ।
ਸਪਰੇਆਂ ਕਿੰਨੀਆਂ ਮਰਜ਼ੀ ਕਰ ਲਈਏ।
ਬਹੁਤ ਕਿਸਾਨ ਉਦੋਂ ਸਪਰੇਹਾਂ ਨੇ ਮਾਰੇ, ਚੜ ਜਾਂਦੀ ਸੀ ਸਪਰੇ।
ਸਪਰੇਆਂ ਨੇ ਮਾਰੇ, ਸਪਰੇਆਂ ਪੀ ਪੀ ਮਰ ਗਏ। ਹਾਂ, ਜਿਹਦੀ ਪੈਲੀ ਮਰ ਜਾਂਦੀ ਸੀ, ਹਾਰ ਕੇ ਕੀ ਕਰਦਾ ਸੀ ਕਿਸਾਨ, ਸਪਰੇਅ ਪੀ ਲੈਂਦਾ ਸੀ। ਸਰਕਾਰੀ ਖਰੀਦ ਬੰਨ ਦੇਣ ਬਈ ਇੰਨੀ ਖਰੀਦ ਤੇ ਬਾਜਰਾ ਬੀਜਿਆ ਖਰੀਦਾਂਗੇ ਇੰਨੀ ਤੇ ਫਲਾਨੀ ਇੰਨੀ, ਚੌਵੀ ਜਿਣਸਾਂ ਦੇ ਰੇਟ ਬੰਨ ਦੇਣ, ਰੇਟ ਛੱਡ ਦਿਆਂਗੇ ਚੌਲ। ਨਾ ਜੇ ਐਂ ਕੰਮ ਚੱਲੀ ਗਿਆ, ਮਜ਼ਦੂਰੀ ਮਜ਼ਦਾਰੀ ਕੀ ਸਾਰਾ ਕੁਛ ਹੀ ਠੱਪ ਹੋ ਜੂ। ਕਿਸਾਨ ਦੇ ਨਾਲ ਹੀ ਚੱਲ ਰਹੀ ਆ ਗੱਡੀ ਇਹ ਸਾਰੀ, ਕੋਈ ਦੁਕਾਨ ਨਹੀਂ ਚੱਲਣੀ ਆਉਣ ਵਾਲੇ ਟਾਈਮ 'ਚ।
ਹਾਂ
ਜਿਵੇਂ ਸਰਕਾਰਾਂ ਦੀਆਂ ਨੀਤਾਂ ਨੇ ਨਾ, ਕੋਈ ਮਜ਼ਦੂਰ ਨੂੰ ਕੰਮ ਨਹੀਂ ਮਿਲਣਾ, ਕੋਈ ਸਾਰੀ ਦੁਨੀਆ ਵਿਹਲੀ ਕਰ ਦੇਣੀ ਆ ਮਸ਼ੀਨਾਂ ਨੇ। ਸਵਾਮੀਨਾਥਨ ਜੇ ਰੇਟ ਦਿੱਤਾ ਹੁੰਦਾ ਅੱਜ ਜੱਟ ਕਰਜ਼ਾਈ ਕਿਤ ਕਿਉਂ ਹੁੰਦਾ ਜੀ? ਜਿਹੜਾ ਰੇਟ ਸਵਾਮੀਨਾਥਨ ਇਹਨਾਂ ਨੇ ਦੇਣਾ ਸੀ, ਕਿੰਨੇ ਸਾਲ ਹੋ ਗਏ ਇਹ ਇਹਨਾਂ ਨੇ ਕਰਜ਼ਾ ਦੇ ਦੇ ਕੇ, ਕਰਜ਼ਾ ਦੇ ਦੇ ਕੇ, ਹੁਣ ਤਾਂ ਕਰਜ਼ਾ ਬਿਨਾਂ ਜ਼ਮੀਨ ਤੋਂ ਹੀ ਦੇਈ ਜਾਂਦੇ ਨੇ।
ਹਾਂ ਹਾਂ, ਹੁਣ ਤਾਂ ਤੁਹਾਨੂੰ ਟਰੈਕਟਰ ਲਿਆਓ ਜਿਹੜਾ ਮਰਜ਼ੀ।
ਹਾਂ, ਮੈਂ ਕਹਿੰਦਾ ਜਿਹੜਾ ਭਾਵੇਂ ਜਹਾਜ਼ ਲੈ ਲਓ ਜੀ, ਇਹਨਾਂ ਨੇ ਸਾਡੇ ਸਿਰ 'ਤੇ ਕੁਹਾੜਾ ਇੱਥੋਂ ਤੇ ਲਾ ਕੇ ਸਰਕਾਰਾਂ ਨੇ ਪੈਰਾਂ ਤੋਂ ਲਾ ਕੇ ਸਿਰ 'ਤੇ ਕੁਹਾੜਾ ਰੱਖਤਾ ਹੁਣ ਕਿਸਾਨ ਦੇ।
ਹੂੰ ਹੂੰ
ਤੇ ਤੈਨੂੰ ਜੇ ਪੁਰਾਣੀਆਂ ਗੱਲਾਂ ਦੱਸਾਂ, ਮੰਜੇ ਜਿੰਨੀ ਕੁ ਕਣਕ ਹੁੰਦੀ ਸੀ ਮੰਜੇ 'ਤੇ ਹੀ ਲੱਦ ਕੇ ਲੈ ਜਾਂਦੇ ਸੀ, ਕੁੱਟ ਕੱਟ ਕੇ ਵਿਚਾਰੇ ਖਾਣ ਖੂਣ ਜੋਗੇ ਦਾਣੇ ਬਣ ਜਾਂਦੇ ਸੀ ਘਰੇ। ਬਾਹਲੇ ਚਿਰਾਂ ਦੀਆਂ ਗੱਲਾਂ ਨੇ ਇਹ। ਉਦੋਂ ਕਣਕਾਂ ਵੇ ਕਿਹੜਾ ਵੇਚਦਾ ਸੀ ਕਣਕਾਂ, ਆਪਦਾ ਘਰ ਦਾ ਟਾਈਮ ਸੀ।
ਉਹ ਖਾਣ ਜੋਗਰੇ ਹੁੰਦੇ।
ਪਰ ਇੰਨਾ ਮੈਂ ਕਹਿਣਾ ਵੀ ਉਹਨਾਂ ਚਿਰ ਉਦੋਂ ਕਰਜ਼ਾ ਨਹੀਂ ਸੀ। ਜੇ ਪਿੰਡਾਂ ਦੇ ਵਿੱਚੋਂ ਘਿਓ ਵੀ ਲਵਾਂਗੇ, ਉਹਦੇ ਚੋਂ ਵੀ ਪਰਦੇਸੀ ਨਿਕਲ ਜਾਣਾ ਜੇ ਡਾਕਟਰ ਨੇ ਡਾਕਟਰੀ ਕਰ ਲਈ।
ਹਾਂ
ਕਿਉਂ ਆ ਰੇਹ ਰੂ ਪਾਉਂਦੇ ਨਹੀਂ ਆਪਾਂ, ਉਹਦੇ ਵਿੱਚੋਂ ਵੀ ਗਲਤ ਘਿਓ ਨਿਕਲੂ, ਸਹੀ ਘਿਓ ਨਹੀਂ ਮਿਲਣਾ ਤੈਨੂੰ।
ਹਾਂ।
ਬਈ ਜਦੋਂ ਉਹ ਡਾਕਟਰ ਦੇ ਜਾਂਦਾ, ਸਭ ਇਹਨਾਂ ਦੇ ਇਹ ਸੌ ਸੌ ਪੰਜ ਇਹਨਾਂ ਦੇ ਪਾਏ ਨੇ।
ਹਾਂ ਹਾਂ
ਇਹਨਾਂ ਨੇ ਕਹਿਣਾ ਵੀ ਤੇਰਾ ਬਲੱਡ ਵੱਧਦਾ, ਵੀ ਤੇਰਾ ਘਿਓ ਬੰਦ ਆ।
ਹਾਂ।
ਕਿਹਨੇ ਘਿਓ ਰਿੜਕਣਾ?
ਉਹ ਤਾਂ ਚਾਹ ਦੇ ਨਾਲ ਖਲੇਪੜ ਖਾਂਦੇ ਹੁੰਦੇ ਸੀ, ਇਹ ਘਿਓ ਦਾ ਖਲੇਪੜ ਚਾਹ ਨਾਲ ਜੰਮਿਆ ਵਾ ਸਿਆਲ 'ਚ।
ਘਿਓ ਦਾ। ਅੱਛਾ।
ਹਾਂ, ਇੱਕ ਇੱਕ ਦੰਦੀ ਘਿਓ ਦੀ ਜੰਮੇ ਦੀ, ਇੱਕ ਚਾਹ ਦੀ।
ਹੂੰ। ਕੱਟ ਰਹੇ ਹੋ ਫਿਰ ਬਾਪੂ ਸਬਜ਼ੀ?
ਹਾਂ ਜੀ, ਕੱਟੀ ਜਾਂਦੇ ਆ ਤੁਹਾਡੇ ਸਾਹਮਣੇ ਆ, ਦੇਖ ਲਓ।
ਹਾਂ।
ਹਾਂ, ਕੱਟੀ ਜਾਂਦੇ ਆ ਪੁੱਤ।
ਇੱਥੇ ਲੰਗਰ ਵੀ ਲੱਗੇ ਹੋਏ ਨੇ ਵੈਸੇ ਤਾਂ, ਕਿ ਤੁਸੀਂ ਆਪ ਦੀ ਬਣਾਉਣੇ ਹੋ?
ਲੰਗਰਾਂ 'ਚ ਜੇ ਜੀ ਕਰਦਾ ਲੰਗਰ ਛਕ ਲਈਦਾ, ਨਹੀਂ ਆਪਦਾ ਬਣਾ ਲਈਦਾ ਜੀ ਰਾਸ਼ਨ ਰੋਟੀ ਟੁੱਕ।
ਹੂੰ, ਠੀਕ।
ਮਿੰਟ 'ਚ ਦੀ ਲਾ ਦਿੰਦੇ ਨੇ ਮੁੰਡੇ।
ਹਾਂ ਹਾਂ ਹਾਂ।
ਹਾਂ, ਇੱਕ ਮਿੰਟ ਲੱਗਦਾ ਰੋਟੀ ਪਕਾਉਣ ਨੂੰ, ਕੀ ਲੱਗਦਾ ਜੀ।
ਸਹੀ ਗੱਲ ਆ ਬਾਪੂ।
ਹਾਂ, ਮੇਰੀ ਉਮਰ ਬਹੱਤਰ ਤਿਹੱਤਰ ਸਾਲ ਦੀ ਹੋਊ ਜੀ।
ਕਿੰਨੀ ਉਮਰ ਹੋ ਗਈ ਬਾਪੂ ਤੁਹਾਡੀ?
ਹਾਂ,
ਹਾਂ, ਬਹੱਤਰ ਤਿਹੱਤਰ ਸਾਲ ਦੀ ਉਮਰ 'ਚ ਆਹ ਸੜਕਾਂ ਤੇ ਬੈਠਣਾ ਪੈ ਗਿਆ ਤੁਹਾਨੂੰ।
ਆਹ ਸੜਕਾਂ 'ਤੇ ਬੈਠਣਾ ਪੈ ਗਿਆ, ਇਹ ਬਿਠਾਇਆ ਮੋਦੀ ਨੇ ਜੀ, ਸਰਕਾਰਾਂ ਨੇ ਬਿਠਾਇਆ।
ਹੂੰ। ਹਾਂ ਹਾਂ,
ਹਾਂ, ਨਹੀਂ ਕਾਹਨੂੰ ਬਹਿੰਦੇ ਸੀ ਜੀ?
ਸਹੀ ਗੱਲ ਆ ਬਾਪੂ।
ਜਿਹੜਾ ਜ਼ਬਾਨ ਕਰਕੇ ਮੁੱਕਰਨ ਦਾ ਹੱਕ ਬਣਦਾ ਸੀ ਮੋਦੀ ਦਾ। ਅਸੀਂ ਆਪਦੇ ਹੱਕ 'ਤੇ ਲੜ ਰਹੇ ਹਾਂ, ਸਮਝ ਗਏ? ਅਤੇ ਸਾਨੂੰ ਇੱਥੋਂ ਗਿਆਰਾਂ ਮਹੀਨੇ ਤੋਂ ਵੱਧ ਟਾਈਮ ਹੋ ਗਿਆ ਇੱਥੇ ਬੈਠਿਆਂ ਨੂੰ। ਹਾਂ, ਪਰ ਸਰਕਾਰਾਂ ਹਲੇ ਚੁੱਪ ਬੈਠੀਆਂ ਨੇ। ਹਾਂ ਹਾਂ, ਚੁੱਪ ਨੇ।
ਹੂੰ, ਆਪਣੇ ਬਾਪੂ ਤਾਂ। ਤੇ ਬਾਪੂ ਫਿਰ ਪੋਤੇ ਪੋਤੀਆਂ ਕਰਦੇ ਨੇ ਫੋਨ? ਪਿੰਡੋਂ ਆਉਂਦਾ ਉਹ ਫੋਨ ਕਿ ਬਾਪੂ ਕਿਵੇਂ ਹੋ, ਕੀ ਹਾਲ ਚਾਲ ਨੇ ਤੁਹਾਡੇ?
ਉਹ ਤਾਂ ਉਹ ਉਹ ਤਾਂ ਖੁਸ਼ ਨੇ ਜੀ, ਜਾਂ ਕਹਿੰਦੇ ਉਹ ਤਾਂ ਬਾਗੋ ਬਾਗ ਨੇ, ਕਹਿੰਦੇ ਸੇਵਾ ਜਿਹੜੀ ਤੈਨੂੰ ਲਾਈ ਆ ਨਾ ਰੱਬ ਨੇ, ਇਹ ਸੇਵਾ ਡਟ ਕੇ ਕਰ।
ਹਾਂ ਹਾਂ। ਅੱਛਾ।
ਹਾਂ, ਐ ਨਹੀਂ ਕਹਿੰਦੇ ਵੀ ਇਹ ਤੂੰ ਉੱਥੇ ਮਰ ਜਾਏ ਅਸੀਂ ਸਾਨੂੰ ਪੈਸੇ ਮਿਲ ਜਾਣਗੇ। ਨਾ ਨਾ, ਮੈਂ ਰੱਬ ਦਾ ਦਿੱਤਾ ਬਹੁਤ ਕੁਛ ਆ।
ਹਾਂ, ਸਹੀ ਗੱਲ।
ਹਾਂ ਹਾਂ, ਰੱਬ ਤੋਂ ਮੰਗਾਂਗੇ ਜਿਹੜਾ ਦੇ ਕੇ ਨਾ ਖੋਹੇ।
ਹਾਂ
ਹਾਂ, ਪੂਰੇ ਪੋਤੇ ਪੋਤੀਆਂ ਮੁੰਡੇ ਬਾਗੋ ਬਾਗ ਨੇ।
ਹਾਂ ਹਾਂ।
ਹਾਂ ਵੀ ਸੇਵਾ ਕਰ ਲੈ ਜਿਹੜੀ ਹੁੰਦੀ ਆ। ਹਾਂ,
ਤੁਹਾਨੂੰ ਕੋਈ ਐਂ ਤਾਂ ਨਹੀਂ ਔਖਾ ਤਾਂ ਨਹੀਂ ਲੱਗਦਾ? ਠੰਡ ਦੇ ਦਿਨ ਨੇ ਬਹੁਤ।
ਮੈਂ ਕਹਿੰਦਾ ਜਮਾ ਨਹੀਂ ਲੱਗਦਾ ਜੀ, ਸਾਨੂੰ ਤਾਂ ਗਰਮੀਆਂ ਆਉਂਦੀਆਂ ਨੇ ਇੱਥੇ।
ਹੂੰ
ਹਾਂ, ਠੰਡ ਠੁੰਡ ਨਹੀਂ ਲੱਗਦੀ ਜੀ।
ਹੂੰ।
ਹਾਂ,
ਰੋਟੀ ਪਾਣੀ ਬਣ ਰਿਹਾ, ਲੰਗਰ ਪ੍ਰਸ਼ਾਦੇ ਤਿਆਰ।
ਮੈਂ ਕਹਿੰਦਾ ਅਸੀਂ ਤਾਂ ਸੋਨੂੰ ਵੀ ਕਹਿੰਦੇ ਹਾਂ ਜੀ ਚਾਹ ਕਰੀਏ ਪੁੱਤ, ਚਾਹ ਪੀ ਲਓ।
ਹੂੰ।
ਹਾਂ,
ਇਹ ਤਾਂ ਬਾਪੂ ਪੰਜਾਬ ਦੇ ਘਰ ਘਰ ਦੀ ਕਹਾਣੀ ਆ, ਸਾਰੇ ਚਾਹ ਪਾਣੀ ਪਹਿਲਾਂ।
ਇਹ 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 ਇਕੱਲੇ ਇਕੱਲੇ ਸਾਡਾ ਨਹੀਂ ਕੰਮ, ਸਾਰੇ ਸਾਰੀ ਦੁਨੀਆ ਦਾ, ਸਾਰੇ ਕਿਸਾਨਾਂ ਦਾ ਕੰਮ ਆ। ਅਸੀਂ ਹੱਥ ਬੰਨ੍ਹ ਕੇ ਆਏ ਬੇਨਤੀ ਕਰਦੇ ਹਾਂ ਵੀ ਹੁਣ ਤਾਂ ਤੁਸੀਂ ਨਿਕਲਿਓ ਪਿੰਡਾਂ ਚੋਂ, ਹੁਣ ਤਾਂ ਆ ਜਾਓ, ਘਰ ਘਰ ਦਾ ਬੰਦਾ ਹੋ ਜਾਓ, ਸਾਡੀ ਮਦਦ ਕਰੋ।
ਹੂੰ
ਤੁਹਾਡਾ ਵੀ ਇਹ ਚੱਲਦਾ ਗਾ ਕੰਮ, ਕਿ ਸਾਡਾ ਇਕੱਲਾ ਤਾਂ ਹੈ ਨਹੀਂ ਵੀ ਅਸੀਂ ਇੱਥੇ ਬੈਠੇ ਇਕੱਲੇ ਕਰ ਰਹੇ ਹਾਂ।
ਹੂੰ ਹੂੰ।
ਹਾਂ,
ਇਹ ਕਿਹੜਾ ਕ- ਡੱਲੇਵਾਲ ਸਾਹਿਬ ਦੀ ਕਿਹੜਾ ਕੱਲਿਆਂ ਦੀ ਕਿਸਾਨੀ ਬਚਣੀ ਆ?
ਇਹਨਾਂ ਦੀ ਕਿਹੜਾ ਇਕੱਲਿਆਂ ਦੀ ਆ, ਚਾਰ ਦਿਨ ਵੀ ਆਪਾਂ ਰਹਿ ਨਹੀਂ ਸਕਦੇ ਭੁੱਖੇ ਪੁੱਤ।
ਔਖਾ ਬਹੁਤ। ਹੂੰ ਹੂੰ।
ਹਾਂ ਹਾਂ ਹਾਂ,
ਸਹੀ ਗੱਲ ਆ ਬਾਪੂ, ਬਹੁਤ ਔਖਾ।
ਔਖਾ ਸੌਖਾ ਪਰ ਓਟ ਪਰਮਾਤਮਾ ਦੀ ਹੈ ਜੀ।
ਹੂੰ
ਹਾਂ, ਵਾਸਾ ਮਾਲਕ ਦਾ ਮੇਰੇ ਦਾ ਇੱਥੇ।
ਹੂੰ, ਸਹੀ ਗੱਲ ਆ ਬਾਪੂ। ਹਾਂ
ਹਾਂ, ਆਪ ਛੁਆਈ ਨੇ ਦਸਵੇਂ ਪਾਤਸ਼ਾਹ।
ਹਾਂ।
ਤਾਂ ਹੀ ਤਾਂ ਐਡਾ ਵੱਡਾ ਬਾਪੂ ਚੱਲ ਰਿਹਾ।
ਹਾਂ, ਐਡਾ ਵੱਡਾ ਪ੍ਰਬੰਧ ਤਾਂ ਹੀ ਚੱਲ ਰਿਹਾ, ਨਹੀਂ ਤਾਂ ਚਾਰ ਬੰਦੇ ਵੀ ਨਹੀਂ ਇਕੱਠੇ ਹੋ ਸਕਦੇ ਪੁੱਤ।
ਹੂੰ, ਸਹੀ ਗੱਲ ਆ ਬਾਪੂ, ਲੰਗਰ ਪਾਣੀ ਦੀ ਕੋਈ ਕਮੀ ਨਹੀਂ ਆ ਰਹੀ ਕਿਸੇ।
ਹਾਂ, ਮੈਂ ਕਹਿੰਦਾ ਕੋਈ ਕਮੀ ਨਹੀਂ ਜੀ, ਕਾਸੇ ਚੀਜ਼ ਦੀ ਕਮੀ ਨਹੀਂ ਹੈਗੀ।
ਹੂੰ। ਤੁਹਾਡਾ ਬਾਈ ਜੀ ਕਿਹੜਾ ਪਿੰਡ ਆ?
ਬੜੋਰੀ।
ਪੰਡੋਰੀ। ਫਿਰ ਪ੍ਰਸ਼ਾਦੇ ਪਾਣੀ ਕਰਦੇ ਹੋ ਤਿਆਰ ਹੈ ਸਾਰੇ ਆਪ ਹੀ?
ਹਾਂ, ਸਾਰੇ ਕਰਦੇ ਜੀ ਆਪ ਹੀ ਤਿਆਰ।
ਹੂੰ। ਕਿਵੇਂ ਲੱਗਦਾ ਜਿਵੇਂ ਬਾਪੂ ਹੁਣਾਂ ਨੇ ਕਿਹਾ ਵੀ ਇਸ ਤਾਂ ਬੜੀ ਚੜ੍ਹਦੀ ਕਲਾ 'ਚ ਆ?
ਚੜ੍ਹਦੀ ਕਲਾ ਹੀ ਹੈ ਜੀ, ਚੜ੍ਹਦੀ ਕਲਾ 'ਚ ਹੀ ਹੈ ਸਭ, ਜਿੱਤ ਕੇ ਜਾਵਾਂਗੇ।
ਹੂੰ। ਹੂੰ, ਸਹੀ ਗੱਲ ਆ।
ਚੜ੍ਹਦੀ ਕਲਾ 'ਚ ਹੀ ਆ।
ਹੂੰ। ਬਾਪੂ ਤੁਸੀਂ ਤਾਂ ਉਮਰ ਜਿਵੇਂ ਤੁਸੀਂ ਦੱਸਿਆ ਬਹੱਤਰ ਤਿਹੱਤਰ ਸਾਲ ਦੀ ਤੁਹਾਡੀ ਉਮਰ ਹੈ, ਤੇ ਤੁਸੀਂ ਤਾਂ ਲਾ ਲਓ ਵੀ ਉੱਨੀ ਸੌ ਪੰਜਾਹ ਪੰਜਾਹ ਦੇ ਨੇੜੇ ਤੇੜੇ ਤੁਹਾਡਾ ਜਨਮ ਦਿਨ ਜਨਮ ਹੈ।
ਹਾਂ ਹਾਂ, ਉਹ ਉਦੋਂ ਜਨਮ ਉਦੋਂ ਆ ਹੁੰਦੀ ਨਹੀਂ ਸੀ ਬਈ ਕੀ ਮੈਂ ਉਦੋਂ ਜਨਮ ਪੱਤਰੀ ਤਾਂ ਹੁੰਦੀ ਨਹੀਂ ਸੀ।
ਤੇ ਹਾਂ,
ਉਹ ਤੱਕ ਨਾ ਮੈਂ ਦੱਸ ਰਿਹਾ ਵੀ ਸੰਨ ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਜਦੋਂ ਲੜਾਈ ਲੱਗੀ ਸੀ, ਮੈਂ ਐਡਾ ਕੁ ਸੀਗਾ, ਐਡਾ ਕੁ ਸੀ, ਐ ਹਿਸਾਬ ਨਾਲ ਮੈਂ
ਤੁਹਾਨੂੰ ਯਾਦ ਆ ਉਹ ਪੈਂਹਠ ਵਾਲੀ ਜੰਗ ਗੱਲ ਚੱਲਦੀ ਹੋ ਰੇਡੀਓ ਤੇ?
ਉਹ ਤਾਂ ਉਹ ਤਾਂ ਰੇਡੀਓ ਤੇ ਕਿਹਾ ਦੇਖੀ ਆ।
ਅੱਛਾ।
ਹਾਂ ਦੇਖੀ ਆ, ਬਹੁਤ ਵੱਡੇ, ਕੀ ਪਤਾ ਪਝੱਤਰ ਦੇ ਅੱਸੀ ਵੀ ਹੋਵੇ ਸਾਲ ਉਮਰ।
ਹੂੰ। ਤੁਸੀਂ ਕਰਦੇ ਖੇਤੀ ਸੀਗੇ?
ਹੈਂ, ਖੇਤੀ ਕਰਦੇ ਸੀ। ਹਾਂ, ਖੇਤੀ ਕਰਦੇ ਸੀ ਪਹਿਲਾਂ, ਰੌਰੂ ਆ ਜਾਂਦੇ ਸੀ, ਮਾਲ ਚਾਰਦੇ ਸੀ, ਫਿਰ ਖੇਤੀ ਕਰਦੇ ਸੀ।
ਹੂੰ।
ਪੜ੍ਹੇ ਵੀ ਆ, ਸੱਤ ਅੱਠ ਛੇ ਸੱਤ ਜਮਾਤਾਂ ਪੜ੍ਹੇ ਆ।
ਹੂੰ। ਕਿੰਨਾ ਪੜ੍ਹੇ ਤੁਸੀਂ?
ਹਾਂ,
ਅੱਛਾ, ਫਿਰ ਤਾਂ ਤੁਸੀਂ ਅਖਬਾਰ ਅਖਬਾਰ ਪੜ੍ਹ ਲੈਂਦੇ ਹੋਵੋਗੇ।
ਮੈਂ ਕਹਿੰਦਾ ਹਿੰਦੀ ਵੀ ਜਾਣਦਾ ਜੀ, ਪੰਜਾਬੀ ਵੀ ਜਾਣਦਾ, ਸਭ ਕੁਝ ਜਾਣਦੇ ਆ।
ਅੱਛਾ। ਹੂੰ। ਉਦੋਂ ਬਾਪੂ ਪੜ੍ਹੇ ਲਿਖੇ ਦੀ ਕਦਰ ਵੀ ਸੀ ਹਨਾ ਪਿੰਡਾਂ 'ਚ?
ਕਦਰ ਉਦੋਂ ਤਾਂ ਫੌਜੀਆਂ ਦੀਆਂ ਐ ਬਾਹਾਂ ਫੜ ਕੇ ਲੈ ਕੇ ਜਾਂਦੇ ਸੀ ਵੀ ਫੌਜ 'ਚ ਚਲੋ ਭਰਤੀ ਕਰੀਏ ਤੁਹਾਨੂੰ।
ਹਾਂ।
ਇੱਥੇ ਹੁਣ ਪੈਸੇ ਦੇ ਕੇ ਵੀ ਨਹੀਂ ਰੱਖਦੇ।
ਤੇ ਤੁਸੀਂ ਨਹੀਂ ਗਏ ਫੌਜ 'ਚ?
ਫੌਜ 'ਚ ਜਾ ਕੇ ਕਰਾਂਗੇ, ਇਕੱਲਾ ਬੱਚਾ ਸੀ ਮੈਂ। ਹਾਂ,
ਹਾਂ, ਉਹ ਫਿਰ ਘਰੇ ਵੀ ਨਹੀਂ ਸਰਦਾ ਸੀ ਹਨਾ?
ਦੋ ਭਾਈ ਸੀ ਕਿ ਫਿਰ ਇਕੱਲਾ ਜਾ ਕੇ ਕੀ ਮੈਂ ਕੀ ਕਰਦਾ ਫੌਜ 'ਚ।
ਹੂੰ।
ਹਾਂ,
ਤੁਸੀਂ ਤਾਂ ਬਾਪੂ ਖੇਤੀ ਵੀ ਬੜੀ ਬਦਲਦੀ ਦੇਖੀ, ਉਦੋਂ ਹੋਰ ਫਸਲਾਂ ਸੀ।
ਬਹੁਤ ਬਦਲਦੀ ਦੇਖੀ, ਕੋਈ ਅੰਤ ਹੀ ਨਹੀਂ, ਇੰਨੀਆਂ ਫਸਲਾਂ ਬਦਲ ਗਈਆਂ। ਫਸਲਾਂ ਤਾਂ ਬਦਲਣੀਆਂ ਨੇ ਜੀ, ਦੁਨੀਆ ਦੇ ਪਿਆਰ ਹੀ ਬਦਲ ਗਏ।
ਹੂੰ। ਹਾਂ।
ਹਾਂ, ਉਹ ਫਸਲਾਂ ਤਾਂ ਬਦਲਣਾ ਹੀ ਆ, ਦੁਨੀਆ ਦੇ ਤਿਉ ਹੀ ਬਦਲ ਗਏ।
ਹੂੰ। ਸਹੀ ਗੱਲ ਆ।
ਅੱਗੇ
ਸਾਡੇ ਜੀ ਐਂ ਸੀਗਾ, ਸਾਡੀ ਮਿੱਟੀ ਚੈੱਕ ਕਰਾਈ ਲੁਧਿਆਣੇ ਤੋਂ ਅਸੀਂ, ਤੇ ਸਾਨੂੰ ਕਹਿੰਦੇ ਵੀ ਝੋਨਾ ਲਾਓ ਇਹ 'ਚ ਫੇਰ ਫਸਲ ਹੋਊਗੀ।
ਹਾਂ। ਅੱਛਾ।
ਸ- ਮੇਰਾ ਪਿਓ ਮਾ- ਮੇਰੇ ਦਾਦੇ ਦੇ ਗਲ ਪੈ ਗਿਆ, ਕਹਿੰਦਾ ਝੋਨੇ ਵਾਲੀ ਪੈਲੀ ਆ, ਝੋਨਾ ਕਿੱਥੋਂ ਜਦੋਂ ਮੈਂ ਭਗਾਈ ਮਾਰੀ ਜਾਂਦਾ।
ਹਾਂ। ਹਾਂ।
ਹੁਣ ਉਹੀ ਪੈਲੀਆਂ ਝੋਨਾ ਦਾ ਕੇ ਦੇਖ ਲਓ ਕਿੱਡਾ ਕਿੱਡਾ ਹੁੰਦਾ।
ਹੂੰ। ਬਾਪੂ ਤੁਹਾਡੇ ਵੇਲੇ ਤਾਂ ਮੰਨ ਲਓ ਆਹ ਮੱਕੀ ਜਾਂ ਹੋਰ ਐਵੇਂ ਦੀਆਂ ਫਸਲਾਂ ਕਿਹੜੀਆਂ ਹੁੰਦੀਆਂ ਸੀ ਉਦੋਂ?
ਕਪਾਹ, ਮੱਕੀ ਤੇ ਬਸ ਜਾਂ ਬਾਜਰੇ ਬੂਜਰੇ ਹੁੰਦੇ ਸੀ, ਹੋਰ ਤਾਂ ਕੋਈ ਚੌਲ ਤਾਂ ਹੁੰਦੇ ਨਹੀਂ ਸੀ ਉਦੋਂ ਪੁੱਤ।
ਹੂੰ। ਹੂੰ।
ਚੌਲ ਤਾਂ ਉਦੋਂ ਪਿੱਛੋਂ ਲੱਗਣ ਲੱਗੇ ਨੇ।
ਚੌਲ।
ਚੌਲਾਂ ਨੇ ਚੌਲਾਂ ਨੇ ਕਿਸਾਨਾਂ ਤੇ ਕਰਜ਼ਾ ਚਾੜ੍ਹਿਆ ਗਾ।
ਹਾਂ।
ਚੌਲਾਂ ਨੇ ਪਾਣੀ ਸਾਡਾ ਡੁੱਬਿਆ।
ਪਾਣੀ ਵੀ ਮੁਕਾਇਆ, ਪਾਣੀ ਵੀ ਮੁਕਾਇਆ। ਹਾਂ, ਨਰਮਾ ਨਰਮਾ ਹੁਣ ਕਿੱਥੇ ਨਰਮਾ ਹੋ ਜੂ ਜੀ?
ਨਰਮਾ ਖਤਮ ਹੋ ਗਿਆ ਜਮਾ। ਹੂੰ।
ਨਰਮਾ ਤਾਂ ਨਹੀਂ ਹੁੰਦਾ, ਸੁੰਡੀ ਖਾ ਜਾਂਦੀ ਹੈ ਜੀ।
ਹੂੰ।
ਹਾਂ,
ਇੱਕ ਵੇਲਾ ਤਾਂ ਬਾਪੂ ਇਹੋ ਜਿਹਾ ਵੀ ਆਇਆ ਵੀ ਜਦੋਂ ਨਰਮੇ ਤੇ ਇੰਨੀ ਸੁੰਡੀ ਪੈਂਦੀ ਸੀ ਵੀ ਹਰ ਰੋਜ਼ ਸਪਰੇਅ ਕਰਨੀ ਪੈਂਦੀ ਸੀ।
ਉਹ ਉਹ ਵੀ ਟਾਈਮ ਪੀ ਉਹ ਗੁਲਾਬੀ ਸੁੰਡੀ ਖਾਈ ਜਾਂਦੀ ਸੀ, ਉਹ ਮਰਦੀ ਨਹੀਂ ਸੀ ਜੀ।
ਹਾਂ। ਹਾਂ।
ਸਪਰੇਆਂ ਕਿੰਨੀਆਂ ਮਰਜ਼ੀ ਕਰ ਲਈਏ ਨਾ।
ਬਹੁਤ ਕਿਸਾਨ ਉਦੋਂ ਸਪਰੇਹਾਂ ਨੇ ਮਾਰੇ, ਚੜ ਜਾਂਦੀ ਸੀ ਸਪਰੇਅ।
ਸਪਰੇਆਂ ਨੇ ਮਾਰੇ, ਸਪਰੇਆਂ ਪੀ ਪੀ ਮਰ ਗਏ।
ਹਾਂ, ਜਿਹਦੀ ਪੈਲੀ ਮਰ ਜਾਂਦੀ ਸੀ, ਹਾਰ ਕੇ ਕੀ ਕਰਦਾ ਸੀ ਕਿਸਾਨ? ਸਪਰੇਅ ਪੀ ਲੈਂਦਾ ਸੀ ਜੀ।
ਹੂੰ।
ਹਾਂ, ਬਹੁਤ ਕਿਸਾਨਾਂ ਦੀ ਹੱਤਿਆ ਹੋਈ ਆ।
ਪਾਣੀ ਬਾਪੂ ਕਿੰਨੇ ਕੁ ਆਪਣੇ ਡੂੰਘੇ ਨੇ ਧਰਤੀ ਹੇਠਲੇ ਆਪਣੇ ਏਰੀਏ 'ਚ?
ਹੋਊਗਾ ਹੁਣ ਮ- ਮੇਰਾ ਖਿਆਲ ਹੈ ਜੀ ਡੇਢ ਸੌ ਫੁੱਟ ਤੇ।
ਡੇਢ ਸੌ ਤੋਂ ਉੱਤੇ ਹੀ, ਸੱਤਰ ਸੱਤਰ।
ਹਾਂ ਹਾਂ, ਇੱਕ
ਤੇ ਤੁਸੀਂ ਉਦੋਂ ਪਾਣੀ ਦਾ ਕੀ ਦੇਖਿਆ ਬੋਰ ਬੋਰ 'ਚ?
ਅਸੀਂ ਪਾਣੀ ਤਾਂ ਐਂ ਦੇਖਿਆ ਪੁੱਤ, ਐਂ ਖੂਹ ਹੁੰਦਾ ਸੀ ਸਾਡੇ ਪਿੰਡ ਦੇ ਲਾਉਣੇ ਪ- ਪੰਡੋਰੀ 'ਚ, ਉਹ ਖੂਹ ਦੇ ਵਿੱਚੋਂ ਦੋ ਦੋ ਮਹੀਨੇ ਨ, ਪਾਣੀ ਤਹਾਂ ਨੂੰ ਨਿਕਲਦਾ ਮੈਂ ਦੇਖਿਆ ਆਪੇ ਹੀ।
ਹਾਂ ਹਾਂ। ਅੱਛਾ। ਹਾਂ।
ਜੇ ਜੰਗਲ ਪਾਣੀ ਜਾਣਾ, ਮਾੜਾ ਜਿਹਾ ਐਡਾ ਕੁ ਟੋਣਾ ਪੱਟ ਲਾ, ਆ ਕੇ ਹੱਥ ਧੋ ਲਾ, ਇੰਨਾ ਪਾਣੀ ਉੱਤੇ।
ਅੱਛਾ, ਐਵੇਂ ਦਾ ਪਾਣੀ।
ਹਾਂ, ਇੰਨਾ ਪਾਣੀ ਉੱਤੇ ਸੀ।
ਤੇ ਹੁਣ ਤਾਂ ਬੜਾ ਡੂੰਘਾ ਹੋ ਗਿਆ।
ਹੁਣ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਡੂੰਘਾ ਹੋ ਗਿਆ ਜੀ ਪਾਣੀ। ਤਾਂ ਆਉਣ ਵਾਲੇ ਟਾਈਮ 'ਚ ਤਾਂ ਆਪਾਂ ਨੂੰ ਪਾਣੀ ਪੀਣ ਨੂੰ ਵੀ ਨਹੀਂ ਮਿਲ ਰਿਹਾ।
ਪਰ ਜਿਵੇਂ ਹੁਣ ਫਸਲਾਂ ਫਸਲਾਂ ਦੀ ਬਾਪੂ ਗੱਲ ਚੱਲਦੀ ਆ, ਸਰਕਾਰਾਂ ਕਹਿੰਦੀਆਂ ਵੀ ਫਸਲਾਂ ਬਦਲ ਗਏ, ਆਪਾਂ ਹੋਰ ਫਸਲਾਂ ਬੀਜ ਲਈਏ। ਉਹ ਕਹਿੰਦੇ ਆ ਕਿਸਾਨਾਂ ਨੂੰ ਝੋਨਾ ਨਾ ਲਾਓ, ਪਰਾਲੀ ਦਾ ਧੂੰਆਂ ਹੁੰਦਾ ਹੈ। ਉਹ ਫਿਰ ਐਂ ਕਿਸਾਨ ਲਾ- ਫਸਲ ਕਿਉਂ ਨਹੀਂ ਲਾਉਂਦੇ ਹੋਰ?
ਉਹ ਛੱਡ ਦਿਆਂਗੇ ਜੀ, ਛੱਡ ਦਿਆਂਗੇ, ਬਾਜਰੇ ਮੱਕੀਆਂ ਕਪਾਹਾਂ ਬੀਜਾਂਗੇ।
ਹਾਂ ਹਾਂ
ਸਾਨੂੰ ਐਨ ਪੀ ਐਚ ਪੀ ਦੇ ਸ- ਸਰਕਾਰੀ ਰੇਟ ਖਰੀਦ ਕਰਨ, ਅਸੀਂ ਬਦਲ ਦਿਆਂਗੇ ਉਦੋਂ ਹੀ ਕਾਂਟਾ, ਜਿਵੇਂ ਚੌਲ ਬ- ਬ- ਹਟਾ ਦਿਆਂਗੇ ਉਦੋਂ ਹੀ।
ਹਾਂ
ਸ- ਸਰ- ਸਰਕਾਰੀ ਖਰੀਦ ਬੰਨ ਦੇਣ ਬਈ ਇੰਨੀ ਖਰੀਦ ਤੇ ਬਾਜਰਾ ਬੀਜਿਆ ਖ- ਖਰੀਦਾਂਗੇ ਇੰਨੀ ਤੇ ਫਲਾਨੀ ਇੰਨੀ, ਚੌਵੀ ਜਿਣਸਾਂ ਦੇ ਰੇਟ ਬੰਨ ਦੇਣ ਰੇਟ, ਛੱਡ ਦਿਆਂਗੇ ਚੌਲ।
ਹਾਂ। ਚੌਲ ਤੁਹਾਡਾ ਜੀ ਨਹੀਂ ਕਰਦਾ ਲਾਉਣ ਨੂੰ, ਇਹਦਾ ਮਜਬੂਰੀ ਆ ਤੁਹਾਡੀ।
ਇਹ ਤਾਂ ਮਜਬੂਰੀ ਆ, ਚੌਲਾਂ ਤੇ ਖਰਚ ਆਉਂਦਾ, ਬਚਦਾ ਕੀ ਆ ਚੌਲਾਂ 'ਚ ਜੀ?
ਹੂੰ।
ਹਾਂ,
ਨਾਲੇ ਪਾਣੀ ਦੀ ਬਰਬਾਦੀ।
ਪਾਣੀ ਦੀ ਬਰਬਾਦੀ।
ਹੂੰ। ਇੱਕ ਬਾਪੂ ਹੋਰ ਵੀ ਆ, ਜਦੋਂ ਤੁਸੀਂ ਨਰਮੇ ਲਾਉਂਦੇ ਰਹੇ ਉਦੋਂ ਕਿੰਨੇ ਹੀ ਮਜ਼ਦੂਰ ਪਰਿਵਾਰ ਪਲਦੇ ਸੀ, ਨਰਮਾ ਚੁਗਦੇ ਉਹ ਕਿੰਨੇ ਕਿੰਨੇ ਦਿਨ, ਮਹੀਨਾ ਮਹੀਨਾ।
ਹਾਂ, ਮੈਂ ਮੈਂ ਕਹਿੰਦਾ ਜੇ ਐਂ ਕੰਮ ਚੱਲੀ ਗਿਆ, ਮਜ਼ਦੂਰੀ ਮਜ਼ਦਾਰੀ ਕੀ ਸਾਰਾ ਕੁਝ ਹੀ ਠੱਪ ਹੋ ਜੂ। ਕਿਸਾਨ ਦੇ ਨਾਲ ਹੀ ਚੱਲ ਰਹੀ ਆ ਗੱਡੀ ਇਹ ਸਾਰੀ, ਕੋਈ ਦੁਕਾਨ ਨਹੀਂ ਚੱਲਣੀ ਆਉਣ ਵਾਲੇ ਟਾਈਮ 'ਚ।
ਹਾਂ।
ਜਿਵੇਂ ਸਰਕਾਰਾਂ ਦੀਆਂ ਨੀਤਾਂ ਨੇ ਨਾ, ਕੋਈ ਸ- ਮਜ਼ਦੂਰ ਨੂੰ ਕੰਮ ਨਹੀਂ ਮਿਲਣਾ ਕੋਈ, ਸਾਰੀ ਦੁਨੀਆ ਵਿਹਲੀ ਕਰ ਦੇਣੀ ਆ ਮਸ਼ੀਨਾਂ ਨੇ।
ਹੂੰ। ਬਾਪੂ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਜੇ ਕਿਸਾਨ ਆ ਤਾਂ ਸਾਰਾ ਕੁਛ ਹੈ, ਕਿਸਾਨ ਫਸਲ ਪੈਦਾ ਕਰਦਾ, ਫਿਰ ਬਹੁਤ ਸਾਰੀਆਂ ਵੈਰਾਈਟੀਆਂ ਉਹ ਤੋਂ ਤਿਆਰ ਹੁੰਦੀਆਂ, ਸਾਰਾ ਕੁਛ ਹੁੰਦਾ ਹੈ।
ਹਾਂਜੀ ਹਾਂਜੀ, ਹਾਂ।
ਸਰਕਾਰਾਂ ਨੂੰ ਵੀ ਇਸ ਗੱਲ ਦਾ ਤਾਂ ਭਲੀ ਭਾਂਤ ਪਤਾ ਹੋਣਾ, ਫਿਰ ਉਹ ਮੰਨ ਸੋਚਦੇ ਕਿਉਂ ਨਹੀਂ ਇਸ ਗੱਲ ਨੂੰ?
ਸਵਾਮੀਨਾਥਨ ਜੇ ਰੇਟ ਦਿੱਤਾ ਹੁੰਦਾ, ਅੱਜ ਜੱਟ ਕਰਜ਼ਾਈ ਕਿਤ ਕਿਉਂ ਹੁੰਦਾ ਜੀ? ਜਿਹੜਾ ਰੇਟ ਸਵਾਮੀਨਾਥਨ ਇਹਨਾਂ ਨੇ ਦੇ- ਦੇਣਾ ਸੀ, ਕਿੰਨੇ ਸਾਲ ਹੋ ਗਏ, ਉਹ ਜੇ ਦਿੱਤਾ ਹੁੰਦਾ ਅੱਜ ਜੱਟ ਕਿਸਾ- ਕਰਜ਼ਾਈ ਨਹੀਂ ਸੀ।
ਹੂੰ। ਹੂੰ।
ਹਾਂ,
ਉਹ ਤਾਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕੀਤੀ।
ਹਾਂ, ਰਿਪੋਰਟ ਲਾਗੂ ਨਹੀਂ ਕਰੀ। ਹਾਂ
ਹੂੰ। ਬਾਪੂ ਇੱਕ ਇਹ ਦੱਸੋ ਵੀ ਜਦੋਂ ਨਾ ਹੁਣ ਕਿਸਾਨਾਂ ਨਾਲ ਗੱਲਬਾਤ ਕਰਦੇ ਆ, ਉਹ ਕਹਿੰਦੇ ਜੀ ਦੇਖੋ ਕਰਜ਼ਾ ਬਹੁਤ ਆ, ਬੈਂਕਾਂ ਦਾ ਬਹੁਤ ਕਰਜ਼ਾ।
ਹਾਂਜੀ, ਹਾਂ ਹਾਂ।
ਤੁਹਾਡੀ ਸੁਰਤ 'ਚ ਬੈਂਕਾਂ ਕਦੋਂ ਕੁ ਆਈਆਂ, ਜਦੋਂ ਤੁਸੀਂ ਦੇਖਿਆ ਵੀ ਆ ਬੈਂਕਾਂ ਆ ਗਈਆਂ ਇੰਨੀਆਂ?
ਬੈ- ਬੈਂਕਾਂ ਤਾਂ ਸਾਡੀ ਸੁਰ 'ਚ ਸੁਰਤ 'ਚ ਆਈਆਂ ਨੇ।
ਹਾਂ।
ਇੱਕੋ ਹੀ ਬੈਂਕ ਸੀ ਬਰਨਾਲੇ ਲੈਂਡਮਾਰਕ।
ਇੱਕ ਬਰਨਾਲੇ ਲੈਂਡ ਮਾਰ ਗਏ ਜੋ, ਉਹਦੇ ਵਿੱਚੋਂ ਕਰਜ਼ਾ ਲੈ ਕੇ ਜ਼ਮੀਨ ਵੀ ਛਡਾਈ ਤੇ ਬ- ਬੈਂਕਾਂ ਨੇ ਸਹਾਇਤਾ ਵੀ ਕਰੀ, ਉਸ ਮਾੜੀ ਗੱਲ ਨਹੀਂ ਸੀ ਬੈਂਕਾਂ ਦੀ।
ਹੂੰ ਹੂੰ। ਹਾਂ
ਤੇ ਪਰ ਹੁਣ ਇਹ- ਇਹਨਾਂ ਨੇ ਕਰਜ਼ਾ ਦੇ ਦੇ ਕੇ, ਕਰਜ਼ਾ ਦੇ ਦੇ ਕੇ ਜਾਂ ਹੁਣ ਤਾਂ ਕਰਜ਼ਾ ਬਿਨਾਂ ਜ਼ਮੀਨ ਤੋਂ ਹੀ ਦੇਈ ਜਾਂਦੇ ਨੇ।
ਹਾਂ ਹਾਂ। ਹੁਣ ਤਾਂ ਤੁਹਾਨੂੰ ਟਰੈਕਟਰ ਲਿਆਓ ਜਿਹੜਾ ਮਰਜ਼ੀ।
ਹਾਂ, ਮੈਂ ਕਹਿੰਦਾ ਜਿਹੜਾ ਭਾਵੇਂ ਜਹਾਜ਼ ਲੈ ਲਓ ਜੀ, ਇਹਨਾਂ ਨੇ ਚ- ਸਾਡੇ ਸਿਰ ਤੇ ਕੁਹਾੜਾ ਇੱਥੋਂ ਤੇ ਲਾ ਕੇ, ਸਰਕਾਰਾਂ ਨੇ ਪੈਰਾਂ ਤੋਂ ਲਾ ਕੇ ਸਿਰ ਤੇ ਕੁਹਾੜਾ ਰੱਖਤਾ ਹੁਣ ਕਿਸਾਨ ਦੇ।
ਹੂੰ ਹੂੰ ਹੂੰ।
ਜਦੋਂ ਪਰਾਲੀ ਵਾਲੀ ਗੱਲ ਚੱਲਦੀ ਆ, ਫਿਰ ਉਹ ਕਿਸਾਨ ਨੂੰ ਕਹਿੰਦੇ ਨੇ ਵੀ ਇੱਕ ਤੁਸੀਂ ਹੈਪੀ ਸੀਡਰ ਲੈ ਕੇ ਆਓ, ਜਿਹੜੇ ਵੀ ਤੁਹਾਡੇ ਅ, ਕਿਸਾਨਾਂ ਦੇ ਕੰਮ ਆਉਂਦੇ ਨੇ ਮਸ਼ੀਨਰੀ।
ਹਾਂਜੀ, ਹਾਂ ਹਾਂ।
ਉਹ ਫਿਰ ਵੱਡਾ ਟਰੈਕਟਰ ਖਰੀਦਣਾ ਪੈਂਦਾ, ਕਿਸਾਨ ਸਾਰੇ ਇਹੀ ਕਹਿੰਦੇ ਨੇ। ਉਹ ਕਹਿੰਦੇ ਜੀ ਦੇਖੋ ਅਸੀਂ ਤਾਂ ਐਂ ਨਪੀੜੇ ਜਾਂ।
ਅਸੀਂ ਬੀਜੀ ਆ ਬਗੈਰ ਬੀਜਾ ਇਹ ਤੋਂ ਅੱਗ ਲਾਉਣ ਤੋਂ, ਸੁੰਡੀ ਪੈ ਗਈ, ਖੱਤੇ ਵਿਹਲੇ ਹੋ ਗਏ।
ਹਾਂ। ਅੱਛਾ, ਕਣਕ ਨੂੰ।
ਹਾਂ, ਸਰਕਾਰ ਝਾਕਦੀ ਨਹੀਂ ਉੱਧਰ, ਦੇਖਦੀ ਨਹੀਂ। ਫਿਰ ਕਹਿੰਦਾ ਛੱਬੀ ਝੋਨਾ ਲਾਓ, ਸਰਕਾਰ ਨੇ ਕਹਿ ਕੇ ਬਜਾਇਆ, ਖਰੀਦੇ ਨਹੀਂ ਕਿਸੇ
ਹੂੰ। ਹਾਂ।
ਉਹ ਖਰੀਦਿਆ ਨਹੀਂ ਕਿਸੇ ਨੇ ਜੀ, ਉਹ ਜਮਾਂ ਹੀ ਸਾਡੀ ਮੰਡੀ 'ਚ ਰੁਲਿਆ।
ਨੇ, ਅੱਧ ਮੁੱਲ 'ਚ ਵੇਚਿਆ, ਅੱਧ ਮੁੱਲ 'ਚ ਵੇਚਿਆ।
ਹੂੰ।
ਪੰਦਰਾਂ ਅੱਠ ਅੱਠ ਦਸ ਦਸ ਕਿੱਲੋ ਕੁਆਂਟਲ ਮਗਰ ਕਾਟ ਦਿੱਤੀ ਆ ਪੁੱਤ। ਇੱਕ ਦੀ ਗਾਲਾ ਇੰਨਾ ਵੱਢਿਆਗਾ ਲਾਲਿਆਂ ਨੇ, ਗਾਲਾ ਇੰਨਾ ਵੱਢਿਆਗਾ, ਅੱਠ ਕਿਸੇ ਤੋਂ ਪੰਦਰਾਂ, ਕਿਸੇ ਤੋਂ ਦਸ, ਇਹ ਇਹ ਲਾਲਿਆਂ ਨੇ ਗਲ ਵੱਢੇ ਨੇ।
ਹੂੰ। ਹੂੰ, ਕਿਸਾਨਾਂ ਦੇ ਹੱਥ ਵੱਸ ਹੀ ਨਹੀਂ ਬਾਪੂ ਕੁਛ, ਜਿਵੇਂ ਕਹਿਣਗੇ ਉਵੇਂ ਆ।
ਹਾਂ, ਛੱਬੀ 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 ਦੀ ਖਰੀਦ ਕਰੀ ਆ ਇਹਨਾਂ ਨੇ।
ਹੂੰ।
ਹਾਂ, ਇੰਨਾ ਇੰਨਾ ਕੱਟ ਲਾ ਕੇ ਤੇ ਉਹੀ ਸਾਨੂੰ ਚਾਰ ਪੈਸੇ ਬਚਣੇ ਸੀ, ਉਹ ਉਹਨਾਂ ਨੇ ਕੱਟ ਲਏ।
ਸਹੀ ਆ ਬਾਪੂ। ਹੂੰ। ਹੂੰ। ਪਹਿਲਾਂ ਬਾਪੂ ਫਸਲਾਂ ਜਿਹੜੀਆਂ ਹੁੰਦੀਆਂ ਸੀ, ਜਿਹੜਾ ਮੋਠ ਬਾਜਰਾ ਜੋ ਵੀ ਤੁਸੀਂ ਬਿਜਾਈ ਕਰਦੇ ਸੀ, ਉਹ ਫਿਰ ਵੇਚ ਕੇ ਆਉਂਦੇ ਮੰਡੀ 'ਚ ਜਾ ਕੇ, ਉਦੋਂ ਕਿਵੇਂ ਹੁੰਦਾ ਸੀ ਜਾਂ ਇੰਨੀਆਂ ਹੁੰਦੀਆਂ ਹੀ ਨਹੀਂ ਸੀ ਫਸਲਾਂ?
ਹਾਂ, ਉਹ ਇੰਨੀਆਂ ਫਸਲਾਂ ਪੁੱਤ, ਉਦੋਂ ਤਾਂ ਮੰਜ ਤੇ ਤੈਨੂੰ ਜੇ ਪੁਰਾਣੀਆਂ ਗੱਲਾਂ ਦੱਸਾਂ, ਮੰਜੀ ਜਿੰਨੀ ਕੁ ਕਣਕ ਹੁੰਦੀ ਸੀ ਮੰਜੇ ਤੇ ਹੀ ਲੱਦ ਕੇ ਲੈ ਜਾਂਦੇ ਸੀ, ਕੁੱਟ ਕੱਟ ਕੇ ਵਿਚਾਰੇ ਖਾਣ ਖੂਣ ਜੋਗੇ ਦਾਣੇ ਬਣ ਜਾਂਦੇ ਸੀ ਘਰੇ।
ਹੂੰ।
ਬਾਹਲੇ ਚਿਰਾਂ ਦੀਆਂ ਗੱਲਾਂ ਨੇ ਇਹ।
ਹੂੰ।
ਉਦੋਂ ਕਣਕਾਂ ਵੇ ਕਿਹੜਾ ਵੇਚਦਾ ਸੀ ਕਣਕਾਂ?
ਹੂੰ। ਉਹ ਖਾਣ ਜੋਗਰੀ ਹੁੰਦੇ।
ਆਪਦਾ ਘਰ ਦਾ ਟਾਈਮ ਸੀ, ਪਰ ਇੰਨਾ ਮੈਂ ਕਹਿਣਾ ਵੀ ਉਹਨਾਂ ਚਿਰ ਉਦੋਂ ਕਰਜ਼ਾ ਨਹੀਂ ਸੀ।
ਹੂੰ।
ਹਾਂ, ਕਰਜ਼ਾ ਨਹੀਂ ਸੀ, ਆਪਦਾ ਆਪਦਾ ਤੇਲ ਮਲਦੇ ਸੀ, ਆਪਦਾ ਮੱਖਣੀਆਂ ਖਾਂਦੇ ਸੀ, ਲੱਛੀਆਂ ਪੀਂਦੇ ਸੀ, ਤਕੜੇ ਜੋ ਬੰਦੇ ਸੀਗੇ।
ਤੇ ਪ੍ਰੇਮ ਸੀ ਸਾਰਿਆਂ ਦਾ। ਹੂੰ।
ਹਰ ਇੱਕ ਚੀਜ਼ ਉਦੋਂ ਮੁੱਲ
ਹੂੰ।
ਹਾਂ, ਘੋਲ ਕਰਦੇ ਸੀ।
ਦੀ ਨਹੀਂ ਸੀ ਜੀ।
ਹੂੰ।
ਲਾ ਗੁੜ ਤੋਂ ਲਾ ਕੇ ਸਾਡੇ ਘਰ- ਘਰਾਂ ਦੇ ਵਿੱਚ ਨਾ, ਜਿਵੇਂ ਆਪਾਂ ਗਹਾਰੇ ਲਾਉਣੇ ਆ,
ਹਾਂ
ਹੂੰ।
ਆਏ ਗੁੜ ਰਿਹਾ ਪੂਰਾ।
ਹੂੰ।
ਗੁਆਂਢੀਆਂ ਦੇ ਸਾਡੇ ਕਿਹੜਾ ਵਿਆਹ ਹੋਇਆ, ਉਹਨਾਂ ਨੇ ਬੈਠਕਾਂ ਵਿਹਲੀਆਂ ਕਰਨੀਆਂ ਸੀ, ਦੋ ਦੋ ਮੁੰਡਿਆਂ ਦਾ ਵਿਆਹ ਸੀ।
ਅੱਛਾ। ਹੂੰ।
ਉਹ ਕਹਿੰਦੇ ਵੀ ਯਾਰ ਇਹਨੂੰ ਕਿੱਥੇ ਸਾਂਭੀਏ। ਉਹ ਮੇਰੇ ਘਰੇ ਹੀ ਛੇ ਮਹੀਨੇ ਗੁਆਂਢ ਸੀ ਸਾਡਾ, ਪ੍ਰਸੱਤੀਆਂ ਹੁੰਦੀਆਂ ਸੀ ਅੱਗੇ, ਉਹ ਦ- ਪ- ਛੇ ਸੱਤ ਖਾਣਾ ਦੀ ਪ੍ਰਸੱਤੀ ਸੀ, ਐਂ ਜਿਵੇਂ ਪਾਥੀਆਂ ਚਿਣ ਕੇ ਲਾਈ ਦੀਆਂ।
ਹੂੰ।
ਗੁੜ ਇੰਨਾ ਘਰੇ ਹੀ ਪਿਆ ਸੀ, ਤੇ ਵਿੱਚੇ ਚਾਹੇ ਮੈਂ ਵਰਤੀ ਜਾਵਾਂ, ਹੁਣ ਪੇਸੀ ਪੇਸੀ ਤਰਸਦੇ ਆ, ਖਾਣ ਨੂੰ ਵੀ ਤਰਸਦੇ ਆ।
ਹੂੰ। ਹੂੰ। ਉਹ ਬਾ ਬਾਪੂ ਨੇ ਜਿਵੇਂ ਗੱਲ ਦੱਸੀ ਆ ਵੀ ਘਿਓ ਦੀ,
ਅੱਗੇ ਮੂੰਗਫਲੀ ਗੁੜ ਕਰਦੇ ਹੁੰਦੇ ਸੀ ਸਾਰੇ।
ਹਾਂਜੀ।
ਹੁਣ ਪਿੰਡਾਂ 'ਚ ਘਿਓ ਖਤਮ ਹੋ ਗਿਆ, ਘਰੇ ਤਾਂ ਹੋਣਾ ਹੀ ਨਹੀਂ ਕਿਸੇ ਦੇ ਘਿਓ, ਮੁੱਲ ਲੈ ਕੇ ਆਉਂਦੇ ਨੇ।
ਜੇ ਪਿੰਡਾਂ ਦੇ ਵਿੱਚੋਂ ਘਿਓ ਵੀ ਲਵਾਂਗੇ, ਉਹਦੇ ਚੋਂ ਵੀ ਪਰਦੇਸੀ ਨਿਕਲ ਜਾਣਾ ਜੇ ਡਾਕਟਰ ਨੇ ਡਾਕਟਰੀ ਕਰ ਲਈ।
ਹਾਂ।
ਕਿਉਂ ਆ ਰੇਹ ਰੂ ਪਾਉਂਦੇ ਨਹੀਂ ਆਪਾਂ, ਉਹਦੇ ਵਿੱਚੋਂ ਵੀ ਗਲਤ ਘਿਓ ਨਿਕਲੂ, ਸਹੀ ਘਿਓ ਨਹੀਂ ਮਿਲਣਾ ਤੈਨੂੰ।
ਹਾਂ। ਹੁਣ ਤਾਂ ਰੇਹਾਂ ਸਪਰੇਹਾਂ ਦਾ ਕੰਮ ਹੋ ਗਿਆ ਨਾ ਬਾਪੂ।
ਹਾਂ ਹਾਂ, ਰੇਹਾਂ ਸਪਰਿਆਂ ਦਾ ਕੰਮ ਆ ਨਾ।
ਹੂੰ।
ਆਹ ਕਣਕ ਵੀ ਖਾਂਦੇ ਆ, ਕਣਕ ਕਿਹੜਾ ਸਹੀ ਮਿਲਦੀ ਆ ਆਪਾਂ ਨੂੰ?
ਆਲੂਆਂ 'ਚ ਬਹੁਤ ਉਹ ਪੈਂਦਾ ਤਾਂ।
ਆਲੂਆਂ 'ਚ ਆਲੂ ਜ਼ਹਿਰ ਨੇ ਜਿਹੜਾ ਆਪਾਂ ਪੱਤੇ ਚਕਾਉਣ ਵਾਲੀ ਕਰ ਦਿੰਦੇ ਆ ਉਹ 'ਚ।
ਹੂੰ। ਇਹ ਇਹ ਕਿਸਾਨ ਦੀਆਂ ਮਜਬੂਰੀਆਂ ਨੇ ਬਾਪੂ ਸਾਰੀਆਂ।
ਮਜਬੂਰੀਆਂ ਨੇ, ਮਜਬੂਰੀਆਂ ਨੇ ਪੁੱਤ।
ਹੂੰ।
ਉਹ ਕਿਹੜਾ ਉਹਦਾ ਜ਼ਹਿਰ ਪਾਉਣ ਨੂੰ ਜੀ ਕਰਦਾ ਗਾ?
ਹਾਂ।
ਮਜਬੂਰੀਆਂ ਨੇ ਪੁੱਤ, ਮਜਬੂਰੀ
ਹਾਂ।
ਮਜਬੂਰੀ ਚ ਭਾਈ।
ਕਰਕੇ ਗਲ ਵਢਾਉਂਦਾ, ਨਹੀਂ ਸਾਨੂੰ ਕੀ ਚਾਅ ਪੈਸੇ ਲਾਉਣ ਦਾ ਸਪਰਿਆਂ ਤੇ।
ਹੂੰ। ਸਹੀ ਆ ਬਾਪੂ।
ਹਾਂ।
ਮਜਬੂਰੀਆਂ ਵੀ ਸਾਨੂੰ
ਯੂਰੀਏ ਤੇ।
ਹਾਂ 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 ਹਾਂ
ਸਰਕਾਰਾਂ ਦੀਆਂ ਨੀਤੀਆਂ ਨੇ, ਜਿਹੜੀਆਂ ਗਲਤ ਨੀਤੀਆਂ ਨੇ ਨਾ, ਇਹਨਾਂ ਨੇ ਸਾਨੂੰ ਇੰਨਾ ਮਜਬੂਰ ਕਰਤਾ।
ਹਾਂ। ਹੂੰ।
ਮੰਨ ਲਓ ਕਿ ਆਪਾਂ ਕੋਈ ਵੀ ਇਨਸਾਨ ਆ ਬਈ, ਜਦੋਂ ਉਹ ਡਾਕਟਰ ਦੇ ਜਾਂਦਾ, ਸਭ ਇਹਨਾਂ ਦੇ ਇਹ ਸੌ ਸੌ ਪੰਜ ਇਹਨਾਂ ਦੇ ਪਾਏ ਨੇ।
ਹਾਂ, ਲੈ ਲਓ ਹੱਥ 'ਚ। ਹੂੰ। ਹਾਂ। ਹਾਂ।
ਇਹਨਾਂ ਨੇ ਕਹਿਣਾ ਵੀ ਤੇਰਾ ਬਲੱਡ ਵੱਧਦਾ, ਵੀ ਤੇਰਾ ਘਿਓ ਬੰਦ ਆ।
ਹਾਂ।
ਕਿਹਨੇ ਘਿਓ ਰਿੜਕਣਾ? ਅੱਗੇ ਅੱਗੇ ਬਜ਼ੁਰਗ ਇੰਨਾ ਇੰਨਾ ਘਿਓ ਖਾਂਦੇ ਸੀ, ਇੰਨਾ ਕੰਮ ਕਰਦੇ ਸੀ ਸਾਰਾ ਕੁਛ, ਨਾ ਤਾਂ ਕਿਸੇ ਨੂੰ ਬਲੱਡ।
ਹਾਂ।
ਮੈਨੂੰ ਵੀ ਹੁਣ ਮੇਰੀ ਸੱਠ ਕਾ ਬਾਹਠ ਸਾਲ ਦੀ ਉਮਰ ਆ, ਸ਼ੂਗਰ ਸਾਗਰ ਦੇ ਕਿਸੇ ਤਰ੍ਹਾਂ ਦੀ ਕੋਈ ਇੱਕ ਨਵੇਂ ਪੈਸੇ ਦੀ ਬਿਮਾਰੀ ਨਹੀਂ ਹੈ।
ਅੱਛਾ। ਹਾਂ।
ਸਾਰਾ ਦੋ ਸਾਲ 'ਚ ਇੱਕ ਦੋ ਵਾਰੀ ਮੈਂ ਚੈੱਕਅਪ ਕਰਾਉਣਾ, ਇੱਕ ਨਵੇਂ ਪੈਸੇ ਦੀ ਬਿਮਾਰੀ ਨਹੀਂ, ਕਿਉਂਕਿ ਗੁੜ ਵੀ ਬਥੇਰਾ ਖਾਧਾ।
ਹਾਂ।
ਗੁੜ ਮੈਂ ਇੱਕ ਇੱਕ ਗਿੱਠ ਗੰਡ ਵਿਹਲਾ ਕਰ ਦਿੰਦਾ ਸੀ ਬੈਠਾ, ਇੱਕ ਗਿੱਠ ਪੂਰਾ, ਜਦੋਂ ਜਿਹੜਾ ਤੱਤਾ ਤੱਤਾ ਘਲਾੜ ਚ ਆਉਂਦਾ ਸੀ ਨਾ, ਤੇ ਉਹ ਤੇ ਦਸ ਦਸ ਗੰਨੇ ਚੂਪ ਜਾਈਦੇ ਸੀ, ਕੋਈ ਕੋਈ ਪਰਵਾਹ ਨਹੀਂ ਸੀ ਆਰਾਮ ਨਾਲ ਤੇ ਕੋਈ ਬਸ ਹੁਣ ਟੁੱਟ ਜਾਣਗੇ ਹੋਈ ਆ, ਸਹੀ ਗੱਲ ਆ, ਇਹ ਤੇ ਇੱਕਾਂ ਕਰਕੇ ਆ।
ਅੱਛਾ। ਹਾਂ। ਹਾਂ। ਤਾਂ ਦੰਦ ਟੁੱਟ ਜਾਣਗੇ ਬਾਪੂ। ਹਾਂ, ਹੁਣ ਤਾਂ ਹੂੰ ਹੁਣ ਤਾਂ ਬਾਪੂ ਦੰਦ ਟੁੱਟ ਜਾਣਗੇ, ਇੰਨੇ ਗੰਨੇ ਕਿੱਥੇ ਚੁੱਪੇ ਆ।
ਚੂਪਿਆ ਨਹੀਂ ਜਾਂਦਾ। ਨਹੀਂ ਨਹੀਂ, ਗੰਨੇ ਗੰਨਾ ਹੁਣ ਚੂਕਾ ਕਿਹੜਾ ਚੂਪ ਲੂ? ਮਾਈ ਦਾ ਗੱਭਰੂ ਵੀ ਨਹੀਂ ਚੂਪ ਸਕਦਾ ਗੰਨੇ 'ਚ, ਵਰਜਿਸ਼ ਨਹੀਂ ਹੈਗੀ ਗੰਨਿਆਂ ਚੂਪਣ ਦੀ।
ਹਾਂ। ਹੂੰ।
ਇੱਕ ਬੰਦਾ ਸਾਡੇ ਪਿੰਡ 'ਚ ਇਹੋ ਜਿਹਾ ਸੀ, ਤੂੰ ਇੱਕ ਗੰਨਾ ਚੂਪੇਗਾ, ਉਹ ਛੇ ਗੰਨੇ ਚੂਪ ਜਾਂਦਾ ਸੀ ਤੇਰੇ ਨਾਲ ਨੂੰ, ਛੇ ਗੰਨੇ।
ਅੱਛਾ। ਹੂੰ।
ਇੰਨੀ ਤੇਜ਼ੀ ਸੀ ਉਹਦੀ ਦਾਰੇ ਦੀ।
ਹਾਂ, ਖੁਰਾਕਾਂ ਸੀ ਬਾਪੂ ਪਹਿਲਾਂ।
ਹਾਂ, ਖੁਰਾ- ਖੁਰਾਕਾਂ ਖੁਰਾਕਾਂ ਦਾ ਤਾਂ ਤੁਹਾਨੂੰ ਪਹਿਲਾਂ ਕਹਿਤਾ ਵੀ ਖੁਰਾਕਾਂ ਖਾਧੀਆਂ ਸੀ ਬੁੜਿਆਂ ਦੀਆਂ।
ਹੂੰ। ਹੂੰ। ਉਹ ਤਾਂ ਬਾਪੂ ਤੌੜੇ ਭਰੇ ਰਹਿੰਦੇ ਕਹਿੰਦੇ ਘਿਓ ਦੇ, ਹਨਾ?
ਤਾਂ ਮੈਂ ਕਹਿੰਦਾ ਜ- ਜ- ਤੋੜਿਆਂ ਨੂੰ ਕੀ ਰੋਣਾ, ਡਰੰਮਾਂ ਦੇ ਡਰੰਮ ਭਰੇ ਪਏ ਸੀ ਘਿਓ ਦੇ ਦੇਸੀ ਦੇ।
ਹੂੰ।
ਹਾਂ, ਉਹ ਤਾਂ ਚਾ- ਚਾਹ ਦੇ ਨਾਲ ਖਲੇਪੜ ਖਾਂਦੇ ਹੁੰਦੇ ਸੀ ਇਹ।
ਸਹੀ ਗੱਲ ਆ ਬਾਪੂ। ਘਿਓ ਦਾ।
ਘਿਓ ਦਾ ਖਲੇਪੜ ਚਾਹ ਨਾਲ ਜੰਮਿਆ ਵਾ ਸਿਆਲ 'ਚ।
ਅੱਛਾ।
ਹਾਂ, ਇੱਕ ਇੱਕ ਦੰਦੀ ਘਿਓ ਦੀ ਜੰਮੇ ਦੀ, ਇੱਕ ਚਾਹ ਦੀ।
ਹੂੰ। ਹੂੰ। ਤਾਂ ਹੀ ਬਾਪੂ ਹਲੇ ਵੀ ਤੁਸੀਂ ਬੋਲਦੇ ਹੋ ਵਧੀਆ ਗੜਕ ਕੇ।
ਉਹ ਮੈਂ ਕਹਿੰਦਾ ਪਰਮਾਤਮਾ ਦਾ ਹੁਕਮ ਆ ਜੀ, ਐਂ ਚਲਾਈ ਜਾਵੇ ਗੱਡੀ।
ਹਾਂ।
ਹਾਂ, ਕ- ਪਤਾ ਕੱਲ੍ਹ ਦਾ ਨਹੀਂ।
ਸਹੀ ਗੱਲ ਆ ਬਾਪੂ, ਸਹੀ ਗੱਲ ਆ ਬਾਪੂ।
ਹਾਂ, ਮੇਰਾ ਨਾਮ ਮਹਿੰਦਰ ਸਿੰਘ ਆ ਜੀ।
ਕੀ ਨਾਂ ਬਾਪੂ ਤੁਹਾਡਾ? ਅੱਛਾ ਅੱਛਾ, ਮਹਿੰਦਰ ਸਿੰਘ।
ਹਾਂ, ਪਿੰਡ ਪੰਡੋਰੀ।
ਠੀਕ ਠੀਕ ਆ। ਸਿੱਧੀਆਂ ਤੇ ਸਾਦੀਆਂ ਜੀਆਂ ਗੱਲਾਂ ਨੇ ਤੇ ਇਹ ਕਿਸਾਨ ਨੇ ਜਿਹੜੇ khanauri border ਦੇ ਉੱਤੇ ਬੈਠੇ ਹੋਏ ਨੇ। ਕਿਸਾਨਾਂ ਦਾ ਸਿੱਧਾ ਜਿਹਾ ਕਹਿਣਾ ਕਿ ਨਾ ਸਾਡਾ ਸਪਰੇਹਾਂ ਛਿੜਕਣ ਨੂੰ ਦਿਲ ਕਰਦਾ ਹੈ ਤੇ ਨਾ ਹੀ ਜ਼ਹਿਰਾਂ ਪਾਉਣ ਨੂੰ ਦਿਲ ਕਰਦਾ। ਕਿਸਾਨਾਂ ਦੀ ਮਜਬੂਰੀ ਬਣੀ, ਹਰੀ ਕ੍ਰਾਂਤੀ ਦਾ ਨਾਅਰਾ ਵੱਜਿਆ ਤਾਂ ਕਿਸਾਨਾਂ ਨੇ ਸਾਰਾ ਕੁਝ ਉਹ ਕਰਨਾ ਸ਼ੁਰੂ ਕੀਤਾ। ਕਿਸਾਨਾਂ ਦਾ ਇਹ ਵੀ ਇੱਕ ਉਲਾਂਭਾ ਸਰਕਾਰਾਂ ਦੇ ਖਿਲਾਫ ਕਿ ਅਸੀਂ ਤਾਂ ਉਸ ਸਮੇਂ ਦੇ ਉੱਤੇ ਇੱਜ਼ਤ ਰੱਖੀ ਜਦੋਂ ਦੇਸ਼ ਨੂੰ ਲੋੜ ਸੀ। ਹਰੀ ਕ੍ਰਾਂਤੀ ਦਾ ਨਾਅਰਾ ਵੱਜਿਆ ਤਾਂ ਪੰਜਾਬ ਦੀ ਜਿਹੜੇ ਪਿੰਡ ਸੀ, ਇੱਥੋਂ ਦੀਆਂ ਫਸਲਾਂ ਇੰਨੀਆਂ ਹੋਈਆਂ ਕਿ ਮੰਡੀਆਂ ਦੇ ਵਿੱਚ ਵੱਡੇ ਬੋਲ ਲੱਗੇ। ਪਰ ਅੱਜ ਇਹੀ ਕਿਸਾਨ ਜਿਹੜੇ ਨੇ ਸੜਕਾਂ ਦੇ ਉੱਤੇ ਨੇ। ਮੰਗਾਂ ਕੀ ਨੇ? ਮੰਗਾਂ ਕਿਸਾਨੀ ਨੂੰ ਬਚਾਉਣ ਦੀਆਂ ਨੇ। ਫਸਲਾਂ ਵੇਚਣ ਦੀ ਗੱਲ ਹੋ ਰਹੀ ਹੈ ਤੇ ਪਾਣੀ ਬਚਾਉਣ ਦੀ ਗੱਲ ਵੀ ਕਿਸਾਨ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਐਮ ਐਸ ਪੀ ਮਿਲਦੀ ਹੈ ਤਾਂ ਅਸੀਂ ਝੋਨਾ ਲਾਉਣਾ ਵੀ ਛੱਡ ਦਾਂਗੇ, ਸਾਡਾ ਕਿਹੜਾ ਜੀਅ ਕਰਦਾ ਪਾਣੀ ਡੂੰਘੇ ਹੋਣ। ਇਹ ਗੱਲਾਂ ਬਾਤਾਂ ਨੇ ਕਿਸਾਨਾਂ ਦੀਆਂ, ਸ- ਸਮਝ ਤੁਹਾਡੇ ਸਾਰਿਆਂ ਦੇ ਆਉਂਦੀਆਂ ਹੋਣਗੀਆਂ। ਅੱਗੇ ਮਿਲਦੇ ਹਾਂ ਹੋਰ ਕਿਸੇ ਨਵੇਂ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।